ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਪੱਤਰਕਾਰੀ ਦਾ ਅਰਥ, ਪਰਿਭਾਸ਼ਾ, ਤੱਤ, ਸਰੂਪ ਅਤੇ ਮਹੱਤਵ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਕਿ ਚਰਚਾ ਸ਼ੁਰੂ ਕੀਤੀ ਜਾਵੇ, ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ-ਨਾਲ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਸਮੇਂ ਸਿਰ ਪੁੱਜਦੀਆਂ ਰਹਿਣ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਭੂਮਿਕਾ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਪੱਤਰਕਾਰੀ ਇੱਕ ਅਜਿਹਾ ਮਹੱਤਵਪੂਰਨ ਪੇਸ਼ਾ ਹੈ ਜੋ ਜਨਤਾ ਤੱਕ ਖਬਰਾਂ ਅਤੇ ਸਮੁੱਚੀ ਜਾਣਕਾਰੀ ਪਹੁੰਚਾਉਣ ਦੇ ਵਿੱਚ ਸਹਾਇਕ ਸਿੱਧ ਹੁੰਦਾ ਹੈ। ਆਮ ਤੌਰ 'ਤੇ ਅਖਬਾਰਾਂ ਦੇ ਵਿੱਚ ਉਹੀ ਖਬਰ ਛਪਦੀ ਹੈ ਜਾਂ ਟੈਲੀਵਿਜ਼ਨ ਦੇ ਉੱਤੇ ਉਹੀ ਜੋ ਹੈ ਖਬਰ ਪ੍ਰਸਾਰਿਤ ਹੁੰਦੀ ਹੈ ਜੋ ਪੱਤਰਕਾਰ ਨੂੰ ਕਿਸੇ ਨਾ ਕਿਸੇ ਨਿਸ਼ਚਿਤ ਸਰੋਤ ਜਾਂ ਵਿਅਕਤੀ ਤੋਂ ਹਾਸਿਲ ਹੋਈ ਹੁੰਦੀ ਹੈ, ਜਾਂ ਜਿਹੜੀ ਘਟਨਾ ਨੂੰ ਪੱਤਰਕਾਰ ਅੱਖੀਂ ਵੇਖ ਕੇ ਉਸ ਨੂੰ ਰਿਕਾਰਡ ਕਰਕੇ ਜਾਂ ਲਿਖ ਕੇ ਲਿਆਇਆ ਹੁੰਦਾ ਹੈ। ਪੱਤਰਕਾਰੀ ਦਾ ਅਰਥ ਕੀ ਹੈ? ਅਸਲ ਦੇ ਵਿੱਚ ਖਬਰਾਂ ਨੂੰ ਇਕੱਠਾ ਕਰਕੇ, ਵੰਨ ਸੁਵੰਨੇ ਸਰੋਤਾਂ ਤੋਂ ਹਾਸਲ ਹੋਈਆਂ ਖਬਰਾਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਇੱਕ ਵਿਸ਼ੇਸ਼ ਰੂਪ ਦੇ ਕੇ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਹੀ ਪੱਤਰਕਾਰੀ ਅਖਵਾਉਂਦਾ ਹੈ। ਇਹ ਪੱਤਰਕਾਰੀ ਸ਼ਬਦ ਜੋ ਹੈ ਖਬਰਾਂ ਨੂੰ ਇਕੱਠਿਆਂ ਕਰਨ ਅਤੇ ਸਾਹਿਤਕ ਅੰਦਾਜ਼ ਵਿੱਚ ਉਹਨਾਂ ਦੀ ਪੇਸ਼ਕਾਰੀ ਕਰਨ ਦੋਹਾਂ ਦੇ ਲਈ ਹੀ ਵਰਤਿਆ ਜਾਂਦਾ ਹੈ। ਇਹ ਪੱਤਰਕਾਰੀ ਦਾ ਪੇਸ਼ਾ ਜੋ ਹੈ ਇੱਕ ਅਜਿਹਾ ਪੇਸ਼ਾ ਹੈ ਜਿਸ ਵਿੱਚ ਜਨਤਾ ਨੂੰ ਖਬਰਾਂ ਅਤੇ ਜਾਣਕਾਰੀ ਦੇਣ ਦੇ ਲਈ ਸਮੱਗਰੀ ਇਕੱਠੀ ਕਰਨ ਦੇ ਨਾਲ ਨਾਲ ਉਹਨਾਂ ਦਾ ਵਿਸ਼ਲੇਸ਼ਣ ਕਰਨ ਦਾ ਕਾਰਜ ਵੀ ਜੋ ਹੈ ਸ਼ਾਮਿਲ ਹੁੰਦਾ ਹੈ। ਪੱਤਰਕਾਰੀ ਦਾ ਉਦੇਸ਼ ਜਨਤਾ ਨੂੰ ਸੂਚਨਾ ਪ੍ਰਦਾਨ ਕਰਨਾ ਹੈ, ਜਨਤਾ ਨੂੰ ਸੂਚਨਾਵਾਂ ਬਾਰੇ ਜਾਣਕਾਰੀ ਦੇ ਕੇ ਉਹਨਾਂ ਨੂੰ ਸਿੱਖਿਅਤ ਕਰਨਾ ਵੀ ਹੈ ਅਤੇ ਨਾਲ ਦੀ ਨਾਲ ਉਹਨਾਂ ਦਾ ਮਨੋਰੰਜਨ ਕਰਨਾ ਵੀ ਬਣਦਾ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਪੱਤਰਕਾਰੀ ਦੀ ਡੈਫੀਨੇਸ਼ਨ ਕੀ ਹੈ। ਜਾਰਜ ਔਰਵੈਲ ਅਨੁਸਾਰ ਅਸਲੀ ਪੱਤਰਕਾਰੀ ਉਹ ਪ੍ਰਕਾਸ਼ਿਤ ਕਰਨਾ ਹੈ ਜੋ ਕੋਈ ਹੋਰ ਪ੍ਰਕਾਸ਼ਿਤ ਨਹੀਂ ਕਰਨਾ ਚਾਹੁੰਦਾ। ਭਾਵ ਪੱਤਰਕਾਰੀ ਜਿਹੜਾ ਹੈ ਇੱਕ ਅਜਿਹਾ ਨਿਡਰ ਅਤੇ ਨਿਰਭਉ ਹੋ ਕੇ ਕਾਰਜ ਨੂੰ ਵਿੱਢਣ ਵਾਲਾ ਜਾਂ ਕਾਰਜ ਨੂੰ ਸਿਰੇ ਚੜ੍ਹਾਉਣ ਵਾਲਾ ਵਿਸ਼ਾ ਹੈ ਜਾਂ ਪੇਸ਼ਾ ਹੈ, ਜਿਸ ਦੇ ਵਿੱਚ ਉਹ ਕੁਝ ਪ੍ਰਕਾਸ਼ਿਤ ਕਰਨਾ ਚਾਹੀਦਾ ਹੈ ਜਿਸ ਨੂੰ ਕੋਈ ਹੋਰ ਪ੍ਰਕਾਸ਼ਿਤ ਨਾ ਕਰ ਸਕਦਾ ਹੋਵੇ। ਭਾਵ ਇੰਨੀ ਹਿੰਮਤ, ਇੰਨਾ ਜਜ਼ਬਾ ਹੋਣਾ ਚਾਹੀਦਾ ਹੈ ਪੱਤਰਕਾਰ ਦੇ ਵਿੱਚ। ਬਾਕੀ ਤਾਂ ਸਿਰਫ ਇਸ਼ਤਿਹਾਰਬਾਜ਼ੀ ਬਣ ਕੇ ਹੀ ਰਹਿ ਜਾਂਦਾ ਹੈ। ਭਾਵ ਕਿਸੇ ਤਰ੍ਹਾਂ ਦੀ ਫੇਕ ਨਿਊਜ਼ ਜਿਹੜੀ ਹੈ ਉਹ ਪੱਤਰਕਾਰੀ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦੀ।
ਐਂਡਰਿਊ ਵੈਚਿਸ ਅਨੁਸਾਰ, ਜੋ ਕਿ ਅਮਰੀਕੀ ਪੱਤਰਕਾਰ ਨੇ, ਕਿਸੇ ਵੀ ਤਰ੍ਹਾਂ ਦੀ ਤਾਨਾਸ਼ਾਹੀ ਹਕੂਮਤ ਤੋਂ ਲੋਕਾਂ ਨੂੰ ਬਚਾਉਣ ਵਾਲੀ ਸੁਰੱਖਿਆ ਹੈ ਕੀ ਪੱਤਰਕਾਰੀ। ਭਾਵ ਪੱਤਰਕਾਰੀ ਜੋ ਹੈ ਹਕੂਮਤਾਂ ਦੀਆਂ ਤਾਨਾਸ਼ਾਹੀਆਂ ਤੋਂ ਵੀ ਲੋਕਾਂ ਨੂੰ ਬਚਾਉਂਦੀ ਹੈ। ਜੋ ਤਾਨਾਸ਼ਾਹ ਦੁਆਰਾ ਫੈਸਲੇ ਲਏ ਜਾਂਦੇ ਹਨ, ਉਹ ਲੋਕਾਂ ਨੂੰ ਉਹਨਾਂ ਫੈਸਲਿਆਂ ਤੋਂ ਜਾਣੂ ਕਰਵਾਉਂਦੀ ਹੈ। ਇਸ ਲਈ ਉਹ ਕਹਿੰਦਾ ਹੈ ਕਿ ਮੇਰਾ ਨਾਇਕ, ਭਾਵੇਂ ਮੰਨਦਾ ਹਾਂ ਕਿ ਇਹ ਇੰਨਾ ਵਧੀਆ ਨਹੀਂ ਹੈ, ਪਰ ਹੈ ਉਹ ਪੱਤਰਕਾਰੀ। ਭਾਵ ਉਹ ਪੱਤਰਕਾਰੀ ਕਰਨ ਵਾਲੇ ਪੱਤਰਕਾਰ ਨੂੰ ਹੀ ਆਪਣਾ ਨਾਇਕ ਮੰਨਦਾ ਹੈ, ਆਪਣਾ ਆਈਕਨ ਮੰਨਦਾ ਹੈ, ਆਪਣਾ ਆਈਡੀਅਲ ਮੰਨਦਾ ਹੈ। ਇਹਨਾਂ ਪਰਿਭਾਸ਼ਾਵਾਂ ਦੇ ਆਧਾਰ 'ਤੇ ਕਿਹਾ ਜਾ ਸਕਦਾ ਹੈ ਕਿ ਆਧੁਨਿਕ ਸਮਾਜ ਵਿੱਚ ਖਬਰਾਂ ਦੇ ਜ਼ਰੀਏ ਹੀ ਲੋਕਾਂ ਨੂੰ ਦੁਨੀਆ ਵਿੱਚ ਵਾਪਰ ਰਹੇ ਵਰਤਾਰਿਆਂ ਬਾਰੇ, ਘਟਨਾਵਾਂ ਬਾਰੇ ਪਤਾ ਚੱਲਦਾ ਹੈ ਅਤੇ ਕੁਝ ਮੁਲਕਾਂ ਦੇ ਵਿੱਚ ਪੱਤਰਕਾਰੀ ਆਪਣੇ ਆਪ ਦੇ ਵਿੱਚ ਸੁਤੰਤਰ ਨਹੀਂ ਹੈ, ਸਗੋਂ ਸਰਕਾਰ ਦੁਆਰਾ ਉਸ ਉੱਤੇ ਨਿਯੰਤਰਣ ਕੀਤਾ ਜਾਂਦਾ ਹੈ। ਕੁਝ ਕੀ, ਹੁਣ ਬਹੁਤੇ ਮੁਲਕਾਂ ਦਾ ਹੀ ਅਜਿਹਾ ਹਸ਼ਰ ਹੋ ਚੁੱਕਿਆ ਹੈ ਕਿ ਪੱਤਰਕਾਰ ਜਿਹੜੇ ਨੇ ਸੁਤੰਤਰ ਹੋ ਕੇ ਕੰਮ ਕਰਨ ਦੇ ਵਿੱਚ ਯਕੀਨ ਨਹੀਂ ਕਰਦੇ। ਜਿਵੇਂ ਕਿ ਗੋਦੀ ਮੀਡੀਆ ਕਹਿ ਸਕਦੇ ਹਾਂ ਅਸੀਂ, ਜਿਹੜਾ ਸੱਚਾ ਸੁੱਚਾ ਮੀਡੀਆ ਹੈ, ਜੇਕਰ ਉਸਨੇ ਸੁਤੰਤਰ ਤੌਰ 'ਤੇ ਕੰਮ ਕਰਨਾ ਹੈ ਤਾਂ ਉਸਦੇ ਅੱਗੇ ਜਿਹੜੀਆਂ ਨੇ ਬਹੁਤ ਸਾਰੀਆਂ ਦਿੱਕਤਾਂ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਪੱਤਰਕਾਰੀ ਦੇ ਤੱਤ ਕਿਹੜੇ ਕਿਹੜੇ ਹੋ ਸਕਦੇ ਹਨ। ਸਭ ਤੋਂ ਵੱਡਾ ਤੱਤ ਕੀ ਹੈ? ਇਮਾਨਦਾਰੀ। ਕਿ ਪੱਤਰਕਾਰ ਜਿਹੜਾ ਹੈ ਉਸਦਾ ਇਮਾਨਦਾਰ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਇਮਾਨਦਾਰੀ ਦੇ ਨਾਲ ਸੱਚੀ ਅਤੇ ਸਹੀ ਘਟਨਾ ਬਾਰੇ ਜਾਣਕਾਰੀ ਲੋਕਾਂ ਤੱਕ ਪ੍ਰਵਾਹਿਤ ਕਰ ਸਕੇ ਬਿਨਾਂ ਕਿਸੇ ਡਰ ਭਉ ਦੇ। ਨਿਰਪੱਖਤਾ, ਪੱਤਰਕਾਰ ਦਾ ਨਿਰਪੱਖ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਪੱਤਰ ਕਿਸੇ ਵਿਸ਼ੇਸ਼ ਧਿਰ ਦੇ ਨਾਲ ਸੰਬੰਧ ਰੱਖਦਾ ਹੈ ਤਾਂ ਉਹ ਕਦੇ ਵੀ ਨਿਰਪੱਖ ਹੋ ਕੇ ਪੱਤਰਕਾਰੀ ਨਹੀਂ ਕਰ ਸਕਦਾ। ਭਾਵੇਂ ਪੱਤਰਕਾਰ ਜੋ ਹੈ ਉਸ ਦਾ ਆਪਣਾ ਨਜ਼ਰੀਆ ਕੁਝ ਵੀ ਕਿਉਂ ਨਾ ਹੋਵੇ ਕਿਸੇ ਧਰਮ ਬਾਰੇ, ਕਿਸੇ ਪਾਰਟੀ ਬਾਰੇ, ਪਰ ਪੱਤਰਕਾਰ ਨੂੰ ਕਿਸੇ ਇੱਕ ਪੱਖ ਦਾ ਸਮਰਥਨ ਕਦੇ ਵੀ ਨਹੀਂ ਕਰਨਾ ਚਾਹੀਦਾ, ਸਗੋਂ ਨਿਰਪੱਖ ਹੋ ਕੇ ਗੱਲ ਕਹਿਣ ਦੀ ਹਿੰਮਤ ਉਸ ਦੇ ਵਿੱਚ ਹੋਣੀ ਚਾਹੀਦੀ ਹੈ। ਫਿਰ ਆ ਜਾਂਦਾ ਹੈ ਆਜ਼ਾਦੀ। ਪੱਤਰਕਾਰ ਦਾ ਆਜ਼ਾਦ ਹੋਣਾ ਵੀ ਬਹੁਤ ਜ਼ਰੂਰੀ ਹੈ, ਤਾਂ ਕਿ ਉਹ ਸੁਤੰਤਰ ਹੋ ਕੇ ਬਿਨਾਂ ਕਿਸੇ ਸਰਕਾਰੀ ਹਸਤਕਸ਼ੇਪ ਦੇ ਆਪਣਾ ਕੰਮ ਜਿਹੜਾ ਹੈ ਉਸ ਸੁਚੱਜੇ ਢੰਗ ਦੇ ਨਾਲ ਕਰ ਸਕੇ, ਭਾਵ ਕਿਸੇ ਦਬਾਅ ਹੇਠ ਉਸਨੂੰ ਕੰਮ ਨਾ ਕਰਨਾ ਪਵੇ। ਫਿਰ ਆ ਜਾਂਦਾ ਹੈ ਜ਼ਿੰਮੇਵਾਰੀ, ਕਿ ਪੱਤਰਕਾਰੀ ਇੱਕ ਅਜਿਹਾ ਪੇਸ਼ਾ ਹੈ ਜਿਸ ਦੇ ਵਿੱਚ ਜ਼ਿੰਮੇਵਾਰੀ ਹੈ, ਜਵਾਬਦੇਹੀ ਜਿਹੜੀ ਹੈ ਉਹ ਬਹੁਤ ਵੱਡੀ ਮਹੱਤਵਪੂਰਨ ਸਥਾਨ ਰੱਖਦੀ ਹੈ, ਕਿਉਂਕਿ ਪੱਤਰਕਾਰ ਜਿਹੜੀ ਵੀ ਰਿਪੋਰਟਿੰਗ ਕਰਦਾ ਹੈ ਉਹਦੇ ਬਾਰੇ ਜੇਕਰ ਕਿਸੇ ਨੂੰ ਕੋਈ ਇਤਰਾਜ਼ ਹੈ ਜਾਂ ਕੋਈ ਗਲਤ ਹੈ ਘਟਨਾ ਜਿਹੜੀ ਹੈ ਉਸਦੇ ਕੋਲੋਂ ਸ਼ਾਮਿਲ ਹੋ ਗਈ ਹੈ, ਤੇ ਉਸ ਦੇ ਬਾਰੇ ਉਸਨੂੰ ਮਾਫੀ ਮੰਗਣ ਤੋਂ ਵੀ ਗੁਰੇਜ਼ ਨਹੀਂ ਕਰਨਾ ਚਾਹੀਦਾ। ਭਾਵ ਭਾਵੇਂ ਆਪਣਾ ਚੰਗਾ ਕੰਮ ਕੀਤਾ ਹੈ ਜਾਂ ਕੁਝ ਮਾੜਾ ਵੀ ਹੋ ਗਿਆ ਹੈ, ਤੇ ਉਸਦੀ ਜ਼ਿੰਮੇਵਾਰੀ ਲੈਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ ਪੱਤਰਕਾਰ ਨੂੰ। ਫਿਰ ਆ ਜਾਂਦਾ ਹੈ ਕਿ ਪੱਤਰਕਾਰੀ ਦਾ ਸਰੂਪ ਕਿਹੜਾ ਹੈ। ਪੱਤਰਕਾਰੀ ਜਿਹੜੀ ਹੈ ਪ੍ਰਿੰਟ ਮੀਡੀਆ ਵੀ ਹੈ। ਭਾਵ ਪ੍ਰਿੰਟ ਮੀਡੀਆ ਤੋਂ ਕੀ ਭਾਵ ਹੈ? ਜਿਹੜਾ ਅਖਬਾਰ ਹਨ, ਰਸਾਲੇ ਹਨ ਜਾਂ ਮੈਗਜ਼ੀਨ ਜਿਹੜੇ ਹਨ, ਇਹਨਾਂ ਦੇ ਵਿੱਚ ਜਿਹੜੀਆਂ ਵੰਨ ਸੁਵੰਨੀਆਂ ਖਬਰਾਂ, ਭਾਵੇਂ ਉਹ ਸਾਹਿਤਕ ਖਬਰਾਂ ਨੇ, ਆਰਟੀਕਲ ਵਗੈਰਾ ਨੇ, ਉਸ ਨੂੰ ਅਸੀਂ ਪ੍ਰਿੰਟ ਪੱਤਰਕਾਰੀ ਦੇ ਹੇਠ ਰੱਖਦੇ ਹਾਂ। ਫਿਰ ਆ ਜਾਂਦਾ ਹੈ ਇਲੈਕਟ੍ਰੋਨਿਕ ਪੱਤਰਕਾਰੀ, ਜਿਸ ਦੇ ਵਿੱਚ ਟੈਲੀਵਿਜ਼ਨ ਅਤੇ ਰੇਡੀਓ ਸ਼ਾਮਿਲ ਹਨ, ਕੰਪਿਊਟਰ ਕਹਿ ਸਕਦੇ ਹਾਂ। ਅੱਜ ਮੋਬਾਈਲ ਜਿਹੜਾ ਹੈ, ਇਹ ਵੀ ਇਲੈਕਟ੍ਰੋਨਿਕ ਪੱਤਰਕਾਰੀ ਦਾ ਹੀ ਇੱਕ ਸਾਧਨ ਹੈ। ਡਿਜੀਟਲ ਪੱਤਰਕਾਰੀ ਦੇ ਵਿੱਚ ਜਿਹੜਾ ਹੈ ਔਨਲਾਈਨ ਨਿਊਜ਼ ਆ ਜਾਂਦੀਆਂ ਹਨ, ਜਿਵੇਂ ਵੈਬਸਾਈਟਾਂ ਬਣੀਆਂ ਹੋਈਆਂ ਹਨ ਜਾਂ ਸੋਸ਼ਲ ਮੀਡੀਆ ਹੈ, ਭਾਵੇਂ ਉਹ ਫੇਸਬੁੱਕ ਹੈ, ਭਾਵੇਂ ਉਹ ਟਵੀਟਰ ਹੈ, ਭਾਵੇਂ ਕਿਸੇ ਤਰ੍ਹਾਂ ਦਾ ਕੋਈ ਵੀ ਮੀਡੀਆ ਜਿਹੜਾ ਹੈ, ਉਹ ਪੱਤਰਕਾਰੀ ਜਿਹੜਾ ਹੈ ਇਸ ਡਿਜੀਟਲ ਮੀਡੀਆ ਨਾਲ ਸੰਬੰਧ ਰੱਖਣ ਵਾਲੀ ਪੱਤਰਕਾਰੀ ਅਖਵਾਉਂਦੀ ਹੈ। ਅਤੇ ਪੱਤਰਕਾਰੀ ਇੱਕ ਮਹੱਤਵਪੂਰਨ ਪੇਸ਼ਾ ਹੈ, ਜਿਵੇਂ ਕਿ ਪਹਿਲਾਂ ਵੀ ਦੱਸਿਆ ਜਾ ਚੁੱਕਿਆ ਹੈ, ਜਿਸ ਦਾ ਕੰਮ ਜਨਤਾ ਨੂੰ ਸੂਚਨਾ ਦੇਣਾ ਹੈ ਅਤੇ ਪੱਤਰਕਾਰੀ ਦੇ ਤੱਤਾਂ ਅਤੇ ਫੋਰਮੈਟ ਨੂੰ ਸਮਝਣ ਵਾਲਾ ਪੱਤਰਕਾਰ ਹੀ ਆਪਣਾ ਕੰਮ ਜਿਹੜਾ ਹੈ ਬਿਹਤਰ ਢੰਗ ਦੇ ਨਾਲ ਨਿਭਾ ਸਕਦਾ ਹੈ। ਫਿਰ ਆ ਜਾਂਦਾ ਹੈ, ਅਜੋਕੇ ਸਮੇਂ ਦੇ ਵਿੱਚ ਡਰੋਨ ਪੱਤਰਕਾਰੀ ਦਾ ਵੀ ਬੜਾ ਰਿਵਾਜ਼ ਹੈ, ਜੋ ਡਰੋਨ ਦੀ ਮਦਦ ਦੇ ਨਾਲ ਵੰਨ ਸੁਵੰਨੀਆਂ ਵੀਡੀਓ ਜਿਹੜੀਆਂ ਨੇ ਬਣਾ ਕੇ ਉਹਨਾਂ ਦੇ ਆਧਾਰ 'ਤੇ ਪੱਤਰਕਾਰੀ ਕੀਤੀ ਜਾਂਦੀ ਹੈ ਪੱਤਰਕਾਰਾਂ ਦੁਆਰਾ। ਅਤੇ ਫੋਟੋ ਪੱਤਰਕਾਰੀ, ਭਾਵ ਭਾਵੇਂ ਉਹ ਫੋਟੋਆਂ ਜਿਹੜੀਆਂ ਨੇ ਕੈਮਰੇ ਨਾਲ ਬਣਾਈਆਂ ਗਈਆਂ ਹੋਣ, ਭਾਵੇਂ ਡਰੋਨ ਰਾਹੀਂ ਖਿੱਚੀਆਂ ਗਈਆਂ ਹੋਣ ਜਾਂ ਕਿਸੇ ਵੀ ਤਰ੍ਹਾਂ ਦੀ ਤਸਵੀਰ ਨੂੰ ਆਧਾਰ ਬਣਾ ਕੇ ਉਸ ਦੇ ਬਾਰੇ ਆਪਣਾ ਆਰਟੀਕਲ ਪੇਸ਼ ਕਰਨਾ ਜਾਂ ਤੱਥਾਂ ਨੂੰ ਪ੍ਰਸਾਰਿਤ ਕਰਨਾ, ਇਹ ਫੋਟੋ ਪੱਤਰਕਾਰੀ ਦੇ ਤਹਿਤ ਆ ਜਾਂਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਕਿ ਪੱਤਰਕਾਰੀ ਦਾ ਮਹੱਤਵ ਕੀ ਹੈ। ਅਜੋਕੇ ਸਮੇਂ ਦੇ ਵਿੱਚ ਪੱਤਰਕਾਰੀ ਸਮਾਜਿਕ ਨਿਆਂ ਅਤੇ ਮਨੁੱਖੀ ਅਧਿਕਾਰਾਂ ਦੀ ਵਕਾਲਤ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕਰਦੀ ਹੈ, ਕਿਉਂਕਿ ਪੱਤਰਕਾਰ ਜਿਹੜਾ ਹੈ ਉਹ ਅਕਸਰ ਹਾਸ਼ੀਏ 'ਤੇ ਧੱਕੇ ਹੋਏ ਜਿਹੜੇ ਲੋਕ ਹੁੰਦੇ ਹਨ ਜਾਂ ਕੋਈ ਭਾਈਚਾਰੇ ਹੁੰਦੇ ਹਨ, ਉਹਨਾਂ ਦੀ ਦੁਰਦਸ਼ਾ ਨੂੰ ਜਾਂ ਉਹਨਾਂ ਦੇ ਨਾਲ ਹੋ ਰਹੇ ਸਮਾਜਿਕ ਬੇਇਨਸਾਫੀ ਨੂੰ ਜਾਂ ਸਮਾਜਿਕ ਅਸਮਾਨਤਾ ਜਿਹੜੀ ਹੈ ਉਸ ਨੂੰ ਉਜਾਗਰ ਕਰਨਾ ਆਪਣਾ ਧਰਮ ਸਮਝਦਾ ਹੈ ਜੋ ਪੱਤਰਕਾਰ, ਉਸ ਨੂੰ ਹੀ ਅਸੀਂ ਸੱਚਾ ਪੱਤਰਕਾਰ ਜਾਂ ਸੱਚੀ ਪੱਤਰਕਾਰੀ ਕਹਿ ਸਕਦੇ ਹਾਂ। ਉਹਨਾਂ ਦੀਆਂ ਰਿਪੋਰਟਾਂ ਗਰੀਬੀ, ਲਿੰਗ ਅਸਮਾਨਤਾ ਜਾਂ ਜਾਤ ਆਧਾਰਿਤ ਵਿਤਕਰੇ ਜਾਂ ਵਾਤਾਵਰਨ ਸੰਬੰਧੀ ਚਿੰਤਾਵਾਂ ਵਰਗੇ ਮੁੱਦਿਆਂ ਨੂੰ ਉਜਾਗਰ ਕਰਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਂਦੀਆਂ ਹਨ। ਫਿਰ ਆ ਜਾਂਦਾ ਹੈ ਸੱਭਿਆਚਾਰਕ ਵਿਭਿੰਨਤਾ ਅਤੇ ਏਕਤਾ ਨੂੰ ਉਤਸ਼ਾਹਿਤ ਕਰਨਾ। ਜੇਕਰ ਅਸੀਂ ਭਾਰਤ ਦਾ ਹੀ ਐਗਜ਼ਾਮਪਲ ਲਈਏ, ਭਾਰਤ ਬਹੁਤ ਵੱਡ ਆਕਾਰਾ ਮੁਲਕ ਹੈ, ਦੇਸ਼ ਹੈ, ਜਿਸ ਦੇ ਵਿੱਚ ਵੰਨ ਸੁਵੰਨੇ ਸੱਭਿਆਚਾਰਾਂ, ਭਾਸ਼ਾਵਾਂ ਅਤੇ ਪਰੰਪਰਾਵਾਂ ਨੂੰ ਮੰਨਣ ਵਾਲੇ ਜਿਹੜੇ ਨੇ ਲੋਕ ਜਿਹੜੇ ਰਹਿੰਦੇ ਨੇ ਅਤੇ ਪੱਤਰਕਾਰੀ ਰਾਸ਼ਟਰੀ ਏਕਤਾ ਦੀ ਭਾਵਨਾ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਉਂਦੀ ਹੈ। ਸੱਭਿਆਚਾਰਕ ਸਮਾਗਮਾਂ, ਖੇਤੀ ਜੋ ਸੂਬਾਈ ਪੱਧਰ 'ਤੇ ਜਾਂ ਸੂਬਿਆਂ ਦੇ ਪੱਧਰ 'ਤੇ, ਖੇਤਰ ਦੇ ਆਧਾਰ 'ਤੇ ਜਾਂ ਮਨੁੱਖੀ ਦਿਲਚਸਪੀਆਂ ਦੇ ਆਧਾਰ 'ਤੇ ਜਿਹੜੀਆਂ ਕਹਾਣੀਆਂ ਹਨ, ਉਹਨਾਂ ਨੂੰ ਉਜਾਗਰ ਕਰਕੇ ਪੱਤਰਕਾਰੀ ਰਾਸ਼ਟਰੀ ਤਾਣੇ ਬਾਣੇ ਨੂੰ ਮਜ਼ਬੂਤ ਕਰਦੀ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਆਪਸੀ ਸਮਝ ਅਤੇ ਸਹਿਣਸ਼ੀਲਤਾ ਦੀ ਭਾਵਨਾ ਦਾ ਵਿਕਾਸ ਹੁੰਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਖੋਜੀ ਪੱਤਰਕਾਰੀ। ਖੋਜੀ ਪੱਤਰਕਾਰੀ ਜਿਹੜੀ ਹੈ, ਖੋਜੀ ਪੱਤਰਕਾਰ ਜੋ ਹੁੰਦੇ ਹਨ, ਇਹ ਵੀ ਆਪਣਾ ਵਡਮੁੱਲਾ ਰੋਲ ਨਿਭਾਉਂਦੇ ਹਨ ਪੱਤਰਕਾਰੀ ਦੇ ਵਿੱਚ ਅਤੇ ਸਮਾਜ ਦੇ ਉੱਤੇ ਡੂੰਘਾ ਪ੍ਰਭਾਵ ਪਾਉਂਦੇ ਹਨ, ਕਿਉਂਕਿ ਵੰਨ ਸੁਵੰਨੇ ਜਿਹੜੇ ਘੁਟਾਲੇ ਹੁੰਦੇ ਹਨ, ਭਾਵੇਂ ਉਹ ਭ੍ਰਿਸ਼ਟਾਚਾਰ ਨਾਲ ਸੰਬੰਧਿਤ ਹਨ, ਕਿਸੇ ਵੀ ਜੋ ਲੁਕੀ ਹੋਈ ਸੱਚਾਈ ਜਿਹੜੀ ਹੈ ਉਸ ਦਾ ਪਰਦਾ ਫਾਸ਼ ਕਰਨ ਦੇ ਵਿੱਚ ਖੋਜੀ ਪੱਤਰਕਾਰੀ ਜਿਹੜੀ ਹੈ ਉਸ ਦੀ ਅਹਿਮ ਭੂਮਿਕਾ ਹੈ। ਖੋਜੀ ਪੱਤਰਕਾਰ ਅਕਸਰ ਵੱਡੇ ਨਿੱਜੀ ਜੋਖਮ 'ਤੇ ਜਨਤਕ ਬਹਿਸ ਅਤੇ ਨੀਤੀਗਤ ਫੈਸਲਿਆਂ ਨੂੰ ਆਕਾਰ ਦੇਣ ਵਾਲੇ ਤੱਥਾਂ ਦਾ ਪਰਦਾਫਾਸ਼ ਕਰਦੇ ਹਨ ਅਤੇ ਨਿਡਰਤਾ ਅਤੇ ਗੁੰਝਲਦਾਰ ਮੁੱਦਿਆਂ ਦੀ ਤਹਿ ਤੱਕ ਜਾਂਦੇ ਹਨ ਅਤੇ ਇਸ ਤਰ੍ਹਾਂ ਕਈ ਵਾਰੀ ਉਹਨਾਂ ਨੂੰ ਬਹੁਤ ਵੱਡੇ ਪੱਧਰ 'ਤੇ ਜੋਖਮ ਵੀ ਉਠਾਉਣਾ ਪੈਂਦਾ ਹੈ। ਜਿਵੇਂ ਅਜੋਕੇ ਸਮੇਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਦੇਸ਼ ਦੁਨੀਆ ਦੇ ਵਿੱਚ ਵੰਨ ਸੁਵੰਨੇ ਜਿਹੜੇ ਖੋਜੀ ਪੱਤਰਕਾਰ ਨੇ, ਉਹ ਭਾਵੇਂ ਕਿਸੇ ਵੀ ਧਰਮ ਜਾਂ ਰਾਜਨੀਤਿਕ ਸ਼ਖਸੀਅਤ ਜਾਂ ਪਾਰਟੀਆਂ ਦੇ ਨਾਲ ਸੰਬੰਧਿਤ, ਜਦੋਂ ਉਹਨਾਂ ਦੀਆਂ ਵਿਚਾਰਧਾਰਾਵਾਂ ਦੇ ਮੇਲ ਨਹੀਂ ਖਾਂਦੀਆਂ ਉਹਨਾਂ ਦੇ ਨਾਲ, ਅਤੇ ਉਹ ਜਦੋਂ ਕੋਈ ਖੋਜੀ ਪੱਤਰਕਾਰੀ ਪੇਸ਼ ਕਰਦੇ ਹਨ ਅਤੇ ਅਜਿਹੇ ਪੱਤਰਕਾਰਾਂ ਦੀਆਂ ਹੱਤਿਆਵਾਂ ਵੀ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਆਰਥਿਕ ਪੱਤਰਕਾਰੀ ਅਤੇ ਕਾਰੋਬਾਰੀ ਪਾਰਦਰਸ਼ਤਾ, ਭਾਵ ਪੱਤਰਕਾਰ ਜੋ ਹੈ ਜਾਂ ਪੱਤਰਕਾਰੀ ਜੋ ਹੈ ਸਮਾਜ ਦੀ ਆਰਥਿਕ ਤਰੱਕੀ ਅਤੇ ਵਪਾਰ ਜਾਂ ਵਿੱਤੀ ਪੱਤਰਕਾਰੀ ਦੇ ਵਿੱਚ ਇਹ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਆਰਥਿਕ ਰੁਝਾਨ ਜਿਹੜੇ ਹਨ, ਭਾਵੇਂ ਉਹ ਸ਼ੇਅਰ ਬਾਜ਼ਾਰ ਦੇ ਨਾਲ ਸੰਬੰਧਿਤ ਹਨ, ਕਾਰਪੋਰੇਟ ਜਗਤ ਦੇ ਨਾਲ ਸੰਬੰਧਿਤ ਹਨ, ਉਹਨਾਂ ਦੀ ਰਿਪੋਰਟਿੰਗ ਕਰਕੇ ਪੱਤਰਕਾਰ ਜਿਹੜੇ ਨੇ ਉਹ ਨਿਵੇਸ਼ਕਾਂ ਨੂੰ ਅਤੇ ਜਨਤਾ ਨੂੰ ਜਿਹੜਾ ਹੈ ਫੈਸਲਾ ਲੈਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹਨ। ਇਸ ਤੋਂ ਇਲਾਵਾ ਵਿੱਤੀ ਪੱਤਰਕਾਰੀ ਜੋ ਹੈ ਵਪਾਰਕ ਸੰਸਾਰ ਵਿੱਚ ਪਾਰਦਰਸ਼ਤਾ ਅਤੇ ਜਵਾਬਦੇਹੀ ਨੂੰ ਵੀ ਉਤਸ਼ਾਹਿਤ ਕਰਦੀ ਹੈ। ਇਸ ਤੋਂ ਭਾਵ ਸਮੁੱਚੇ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਇਹਨਾਂ ਸਾਰੇ ਤੱਥਾਂ ਦੇ ਆਧਾਰ 'ਤੇ ਕਿ ਪੱਤਰਕਾਰੀ ਅਤੇ ਪ੍ਰੈਸ ਜੋ ਹੈ ਇਸ ਦਾ ਆਜ਼ਾਦ ਹੋਣਾ ਬੇਹੱਦ ਜ਼ਰੂਰੀ ਹੈ। ਜਮਹੂਰੀਅਤ ਦੇ ਲਈ, ਲੋਕਤੰਤਰ ਦੇ ਲਈ ਪੱਤਰਕਾਰੀ ਜਾਂ ਪੱਤਰਕਾਰਿਤਾ ਦਾ ਜਾਂ ਪ੍ਰੈਸ ਦਾ ਆਜ਼ਾਦ ਹੋਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਪੱਤਰਕਾਰੀ ਰਾਹੀਂ ਹੀ ਲੋਕਾਂ ਤੱਕ ਜਾਣਕਾਰੀ ਪੁੱਜਦੀ ਹੈ ਅਤੇ ਸਰਕਾਰ ਨੂੰ ਸਹੀ ਸਵਾਲ ਲੋਕਾਂ ਦੁਆਰਾ ਪੁੱਛੇ ਜਾ ਸਕਦੇ ਹਨ। ਸਰਕਾਰਾਂ ਅਤੇ ਸੱਤਾਧਾਰੀਆਂ ਦੀ ਜਵਾਬਦੇਹੀ ਵੀ ਤਾਂ ਹੀ ਤੈਅ ਹੁੰਦੀ ਹੈ ਜੇਕਰ ਸੱਚੀ ਸੁੱਚੀ ਪੱਤਰਕਾਰੀ ਕੀਤੀ ਜਾ ਰਹੀ ਹੋਵੇ, ਅਤੇ ਅਜਿਹਾ ਕਰਨ ਦੇ ਵਿੱਚ ਕਿਸੇ ਵੀ ਪੱਤਰਕਾਰ ਦੁਆਰਾ ਕੀਤੀ ਗਈ ਪੱਤਰਕਾਰੀ ਬੁਨਿਆਦੀ ਭੂਮਿਕਾ ਨਿਭਾਉਂਦੀ ਹੈ। ਜਿਵੇਂ ਰਵੀਸ਼ ਕੁਮਾਰ ਜਿਹੜੇ ਨੇ ਅਜੋਕੇ ਸਮੇਂ ਦੇ ਵਿੱਚ ਵਿਸ਼ਵ ਪੱਧਰ ਦੇ ਉੱਤੇ ਬੜੇ ਮਕਬੂਲ ਹੋ ਚੁੱਕੇ ਨੇ ਆਪਣੀ ਪੱਤਰਕਾਰੀ ਸਦਕਾ, ਕਿਉਂਕਿ ਨਿਡਰ ਹੋ ਕੇ, ਨਿਰਭਉ ਹੋ ਕੇ, ਨਿਰਵੈਰ ਹੋ ਕੇ ਪੱਤਰਕਾਰੀ ਕਰਦੇ ਨੇ। ਪੱਤਰਕਾਰੀ ਦੀ ਮਹੱਤਤਾ ਨੂੰ ਅਸੀਂ ਘੱਟ ਨਹੀਂ ਕਹਿ ਸਕਦੇ। ਪੱਤਰਕਾਰੀ ਜਿਹੜੀ ਹੈ ਕਿਸੇ ਵੀ ਸਮਾਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀ ਹੈ। ਇਹ ਸੱਚਾਈ ਦੇ ਚਾਨਣ ਮੁਨਾਰੇ ਵਜੋਂ ਕੰਮ ਕਰਦੀ ਹੈ ਤੇ ਲੋਕਤੰਤਰ ਨੂੰ ਕਾਇਮ ਰੱਖਣ ਦੇ ਵਿੱਚ ਇਸ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਪ੍ਰਗਟਾਵੇ ਦੀ ਆਜ਼ਾਦੀ ਦੀ ਜਿਹੜੀ ਹੈ ਸੰਭਾਲ ਵੀ ਕਿਸ ਦੁਆਰਾ ਕੀਤੀ ਜਾਂਦੀ ਹੈ? ਪੱਤਰਕਾਰੀ ਦੁਆਰਾ। ਆਪਣੀ ਜਾਣਕਾਰੀ ਭਰਪੂਰ ਅਤੇ ਜਾਣ ਭੂਮਿਕਾ ਰਾਹੀਂ ਪੱਤਰਕਾਰ ਜਿਹੜੇ ਨੇ ਆਪਣੀ ਪੱਤਰਕਾਰੀ ਰਾਹੀਂ ਨਾਗਰਿਕਾਂ ਨੂੰ ਸ਼ਕਤੀ ਪ੍ਰਦਾਨ ਕਰਦੇ ਹਨ। ਸੋ ਉਮੀਦ ਹੈ ਵਿਦਿਆਰਥੀਆਂ ਦੇ ਲਈ ਅੱਜ ਦੀ ਇਹ ਲੈਕਚਰ ਲੜੀ ਜਿਹੜੀ ਹੈ ਪੱਤਰਕਾਰੀ ਦੇ ਨਾਲ ਸੰਬੰਧਿਤ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਲਾਹੇਵੰਦ ਸਾਬਿਤ ਹੋਵੇਗੀ। ਸੋ ਅਗਲੀ ਲੈਕਚਰ ਲੜੀ ਲੈ ਕੇ ਮਿਲਾਂਗੇ ਅਗਲੇ ਲੈਕਚਰ ਦੇ ਵਿੱਚ। ਤਦ ਤੱਕ ਲਈ ਇਜਾਜ਼ਤ, ਧੰਨਵਾਦ।